ਹਾਂਜੀ ਸਰ, ਜਿਹੜਾ ਅੱਜ ਅੰਮ੍ਰਿਤਸਰ ਦੇ ਵਿੱਚ ਮੌਕ ਡਰਿਲ ਕੀਤੀ ਜਾ ਰਹੀ ਹੈ, ਲੇਕਿਨ ਇਸ ਮੌਕ ਡਰਿਲ ਨੂੰ ਲੋਕ ਜਿਹੜੇ ਨੇ ਜੰਗ ਸਮਝ ਰਹੇ ਆ। ਡੀ ਮਾਰਟ ਦੇ ਵਿੱਚ ਵੇਖਿਆ ਜਾਵੇ ਤਾਂ ਰਸ਼ ਪੈ ਚੁੱਕਿਆ, ਲੋਕਾਂ ਨੂੰ ਲੱਗ ਰਿਹਾ ਕਿ ਜੰਗ ਲੱਗ ਚੁੱਕੀ ਹੈ ਤੇ ਦੀ ਮਹੀਨੇ ਮਹੀਨੇ ਦੇ ਰਾਸ਼ਨ ਭਰੇ ਜਾ ਰਹੇ ਆ। ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲੇ ਤੇ ਮੈਂ ਸੁਭਾਸ਼ ਜੀ ਦਾ ਔਰ ਲੱਕੀ ਜੀ ਦਾ, ਆਪਣੇ ਜਿਹੜੇ ਭਾਨੂ ਪ੍ਰਤਾਪ ਕਿਸਾਨ ਯੂਨੀਅਨ ਦੇ ਅਧਿਅਕਸ਼ ਨੇ ਪੰਜਾਬ ਦੇ, ਔਰ ਸਾਰੀਆਂ ਅਲੱਗ-ਅਲੱਗ ਜਿਹੜੀਆਂ ਮਹਾਨਗਰ ਦੀਆਂ ਸੰਸਥਾਵਾਂ ਆਈਆਂ ਨੇ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਵੀ ਕਰਦਾ ਹਾਂ ਔਰ ਸ਼ੁਕਰੀਆ ਵੀ ਕਰਦਾ ਕਿ ਉਹ ਆਪਣੇ ਦੇਸ਼ ਦੇ ਪ੍ਰਧਾਨ ਮੰਤਰੀ ਦਾ ਹੌਸਲਾ ਵਧਾਉਣ ਆਏ। ਗੱਲ ਰਹੀ ਜਿਹੜੀ ਕੱਲ੍ਹ ਚੱਲੀ ਹੈ, ਜਿਹੜਾ ਆਪਰੇਸ਼ਨ ਸਿੰਦੂਰ ਹੈ, ਉਹ ਕਿਉਂ ਕਰਨਾ ਪਿਆ? ਕਿਉਂਕਿ ਜਿਹੜੇ 27 ਨਿਰਦੋਸ਼ ਨਾਗਰਿਕਾਂ ਨੂੰ ਛੁਪ ਕੇ ਪਾਕਿਸਤਾਨ ਵੱਲੋਂ ਜਿਹੜੇ ਇਸਲਾਮਿਕ ਆਤੰਕਵਾਦ ਵੱਲੋਂ ਜਿਹੜਾ ਉਹਨਾਂ ਨੂੰ ਸ਼ਹੀਦ ਕੀਤਾ ਗਿਆ, ਉਹਨਾਂ ਨੂੰ ਇੱਕ ਟਾਰਗੇਟ ਕਰਕੇ ਕਿਹਾ ਗਿਆ ਸੀ, ਤੁਸੀਂ ਜਾ ਕੇ ਆਪਣੇ ਪ੍ਰਧਾਨ ਮੰਤਰੀ ਨੂੰ ਜਾ ਕੇ ਕਹੋ। ਪ੍ਰਧਾਨ ਮੰਤਰੀ ਜੀ ਦਾ ਮੈਸੇਜ ਹੈ, ਤੁਸੀਂ ਛੁਪ ਕੇ ਵਾਰ ਕੀਤਾ, ਮੈਂ ਤੁਹਾਡੇ ਘਰ ਦੇ ਅੰਦਰ ਵਾਰ ਕਰ, ਘਰ ਦੇ ਅੰਦਰ ਵਾੜ ਕੇ ਉਹਨਾਂ ਨੂੰ ਮਾਰਿਆ ਔਰ ਮਾਰਿਆ ਕਿਸੇ ਸਿਵਲੀਅਨ ਨੂੰ ਨਹੀਂ ਹੈ। ਉਹਨਾਂ ਦੇ ਟਾਰਗੇਟ ਫਿਕਸ ਕੀਤੇ ਜਿਹੜੇ ਨੌ ਜਿਹੜੇ ਟਿਕਾਣੇ ਲਿੱਤੇ ਨੇ, ਉਹ ਟਿਕਾਣਿਆਂ ਦੇ ਵਿੱਚ ਆਤੰਕਵਾਦੀਆਂ ਨੂੰ ਪ੍ਰਸ਼ਿਕਸ਼ਨ ਦਿੱਤਾ ਜਾ ਰਿਹਾ ਹੈ। ਪੂਰੇ ਵਰਲਡ ਨੂੰ ਪਤਾ ਹੈ ਕਿ ਇੱਕ ਆਤੰਕਵਾਦ ਦੀ ਜਨਨੀ ਜਿਹੜੀ ਪਾਕਿਸਤਾਨ ਹੈ, ਉਹਨਾਂ ਦੇ ਘਰ ਵਿੱਚ ਮਾਰ ਕੇ ਇੱਕ ਮੈਸੇਜ ਜਿਹੜਾ ਦਿੱਤਾ ਹੈ ਉਹਨਾਂ ਮਹਿਲਾਵਾਂ ਵੱਲੋਂ, ਜਿਹੜੀ ਮਹਿਲਾਵਾਂ ਨੂੰ ਟਾਰਗੇਟ ਕਰਕੇ ਉੱਥੇ ਛੱਡ ਕੇ ਗਏ ਸੀ ਆਤੰਕਵਾਦੀ, ਉਹਨਾਂ ਦੇ ਘਰ ਜਾ ਕੇ ਮਾਰਿਆ। ਮੈਂ ਪ੍ਰਧਾਨ ਮੰਤਰੀ ਜੀ ਦਾ 140 ਕਰੋੜ ਦੇਸ਼ ਵਾਸੀਆਂ ਵੱਲੋਂ ਧੰਨਵਾਦ ਵੀ ਕਰਦਾ। ਅਸੀਂ ਸਾਰੇ ਦੇਸ਼ ਵਾਸੀ ਉਹਨਾਂ ਦੇ ਨਾਲ ਖੜ੍ਹੇ ਹਾਂ, ਸਾਰੇ ਧਰਮ ਉਹਨਾਂ ਦੇ ਨਾਲ ਖੜ੍ਹੇ ਹਾਂ। ਤੇ ਦੂਸਰੀ ਗੱਲ ਜਿਹੜੀ ਕਹੀ ਹੈ ਪੈਨਿਕ ਦੀ, ਪੈਨਿਕ ਹੋਣ ਦੀ ਲੋੜ ਨਹੀਂ ਹੈ। ਜਿਹੜਾ ਮੈਸੇਜ ਦੇਣਾ ਹੀ ਦੇਸ਼ ਨੇ ਪਾਕਿਸਤਾਨ ਨੂੰ ਦੇ ਦਿੱਤਾ, ਪੂਰੇ ਵਰਲਡ ਨੂੰ ਦੇ ਦਿੱਤਾ ਹੈ। ਸਿਰਫ ਆਤੰਕਵਾਦ ਉੱਤੇ ਹੀ ਚੋਟ ਕੀਤੀ ਹੈ, ਹੋਰ ਕਿਸੇ ਸਿਵਲੀਅਨ ਤੇ ਚੋਟ ਨਹੀਂ ਕੀਤੀ। ਮੈਂ ਅੰਮ੍ਰਿਤਸਰ ਵਾਸੀਆਂ ਨੂੰ ਤੁਹਾਡੇ ਸਾਰੇ ਚੈਨਲ ਮਾਧਿਅਮ ਨਾਲ ਇਹੀ ਮੈਸੇਜ ਦੇਣਾ ਚਾਹੁੰਦਾ, ਇੱਕ ਮੌਕ ਡਰਿਲ ਹੈ, ਇੱਕ ਪ੍ਰੈਕਟਿਸ ਹੈ। ਆਪਣੇ ਘਰਾਂ 'ਚ ਰਹੋ, ਆਪਣੇ 10 ਵਜੇ ਮੌਕ ਡਰਿਲ ਸ਼ੁਰੂ ਹੋਣੀ ਹੈ, ਆਪਣੇ ਘਰ 'ਤੇ ਲਾਈਟ ਬੰਦ ਰੱਖੋ ਤੇ ਕਿਸੇ ਤਰ੍ਹਾਂ ਦੀ ਵੀ ਕੋਈ ਪੈਨਿਕ ਹੋਣ ਦੀ ਲੋੜ ਨਹੀਂ। ਜੈ ਹਿੰਦ, ਜੈ ਭਾਰਤ।
ਹਾਂਜੀ ਸਰ, ਸਭ ਤੋਂ ਪਹਿਲਾਂ ਆਪਣਾ ਨਾਮ ਦੱਸੋ ਤੇ ਜਿਹੜੇ ਇਹ ਜੰਗ ਦੇ ਆਸਾਰ ਬਣੇ ਆ, ਕੀ ਤੁਸੀਂ ਇਸ ਗੱਲ ਨੂੰ ਮੰਨਦੇ ਹੋ ਕਿ ਜਿਹੜੀ ਜੰਗ ਹੈ ਉਹ ਇਕੱਲੀ ਇੱਕ ਜਗ੍ਹਾ ਦੀ ਨਹੀਂ, ਜੇ ਦੋ ਦੇਸ਼ਾਂ ਦੇ ਵਿੱਚ ਹੈ ਤੇ ਦੋਨੋਂ ਦੇਸ਼ਾਂ ਦਾ ਨੁਕਸਾਨ ਹੋ ਸਕਦਾ?
ਮੇਰਾ ਨਾਮ ਜੀ ਅਸ਼ਵਨੀ ਕੁਮਾਰ ਹੈ। ਪੰਜਾਬ ਪੁਲਿਸ ਐਸੋਸੀਏਸ਼ਨ ਦਾ ਮੈਂ ਵਾਈਸ ਪ੍ਰੈਜ਼ੀਡੈਂਟ ਹਾਂ ਤੇ ਮਾਨਵ ਅਧਿਕਾਰ ਦੇ ਵਿੱਚ ਵੀ ਬਤੌਰ ਚੇਅਰਮੈਨ ਜਿਹੜੀ ਸੇਵਾ ਨਿਭਾ ਰਿਹਾ। ਮੈਂ ਆਪ ਜੀ ਨੂੰ ਇਸ ਤੁਹਾਡੇ ਚੈਨਲ ਦੇ ਰਾਹੀਂ, ਮਾਧਿਅਮ ਰਾਹੀਂ ਬੇਨਤੀ ਕਰਨਾ ਚਾਹੁੰਦਾ ਹਾਂ, ਸ਼੍ਰੀ ਸੁਭਾਸ਼ ਸਹਿਗਲ ਜੀ, ਜੋ ਕਿ ਸਾਡੇ ਸਮਾਜ ਸੇਵੀ, ਸਾਡੇ ਸਾਰਿਆਂ ਦੇ ਨਾਲ ਬੜੇ ਅੱਛੇ ਕੰਮ ਜਿਹੜੇ ਕਰ ਰਹੇ ਨੇ, ਅੱਜ ਇਹਨਾਂ ਦੇ ਸੱਦੇ ਦੇ ਉੱਤੇ ਅਸੀਂ ਸਾਰੇ ਜਾਣੇ ਇੱਥੇ ਜਿਹੜੇ ਆ ਉਹਨਾਂ ਦਾ ਸਾਥ ਦੇਣ ਵਾਸਤੇ ਆਏ ਆ। ਸਾਨੂੰ ਇਹ ਪਤਾ ਚੱਲਿਆ ਹੈ ਕਿ ਤੁਹਾਨੂੰ ਸਭ ਨੂੰ ਪਤਾ ਹੈ ਕਿ ਕੱਲ੍ਹ ਬੀਤੀ ਰਾਤ ਪਾਕਿਸਤਾਨ ਦੇ ਵਿੱਚ ਸਾਡੇ ਮੋਦੀ ਜੀ ਵੱਲੋਂ ਆਪਣੇ ਜਿਹੜਾ ਏਅਰ ਅਟੈਕ ਜਿਹੜਾ ਕਰਾ ਕੇ ਪਾਕਿਸਤਾਨੀ ਜਿਹੜੇ ਆਤੰਕਵਾਦੀ ਸੀ, ਉਹਨਾਂ ਦੇ ਟਿਕਾਣੇ ਦੇ ਉੱਤੇ ਜਿਹੜਾ ਵਾ ਹਮਲਾ ਕੀਤਾ ਗਿਆ। ਕਿਸੇ ਸਿਵਲੀਅਨ ਨੂੰ, ਕਿਸੇ ਵੀ ਕਿਸੇ ਹੋਰ ਨਾਗਰਿਕ ਨੂੰ ਸਾਡੇ ਆਰਮੀ ਏਅਰ ਅਟੈਕ ਦੇ ਰਾਹੀਂ ਕਿਸੇ ਨੂੰ ਕੋਈ ਨੁਕਸਾਨ ਜਿਹੜਾ ਨਾ ਪਹੁੰਚਾਇਆ ਗਿਆ, ਨਾ ਪਹੁੰਚਾਉਣ ਦੀ ਸਾਡੀ ਜਿਹੜੀ ਫੌਜ ਦੀ ਕੋਈ ਮਨਸ਼ਾ ਹੈਗੀ।
ਮੈਂ ਇਸ ਪਾਕਿਸਤਾਨ ਨੂੰ ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ ਹਾਂ ਕਿ ਤੁਸੀਂ ਬਾਜ ਆ ਜਾਓ, ਕਿਉਂਕਿ ਤੁਹਾਡੇ ਅੰਦਰ ਹੀ ਲਦੇਨ ਪੈਦਾ ਹੋਇਆ ਸੀ। ਅਮਰੀਕਾ ਨੇ ਲਦੇਨ ਨੂੰ ਤੁਹਾਡੇ ਅੰਦਰੋਂ ਹੀ ਮਾਰ ਕੇ ਖੜਿਆ ਸੀ। ਸਭ ਤੋਂ ਜਨਨੀ ਜਿਹੜੀ ਆਪਣੀ ਵਰਲਡ ਦੇ ਵਿੱਚ ਜਿਹੜੀ ਆਤੰਕਵਾਦ ਪੈਦਾ ਕਰਦੀ, ਉਹ ਪਾਕਿਸਤਾਨ ਦੀ ਜਿਹੜੀ ਜਨਨੀ ਹੈ। ਪਾਕਿਸਤਾਨ ਨੂੰ ਇਸ ਚੀਜ਼ ਤੋਂ ਜਿਹੜਾ ਵਾ ਬਾਜ ਆਉਣਾ ਚਾਹੀਦਾ ਵਾ। ਵੇਖੋ, ਅੱਜ ਵੀ ਇਹਨਾਂ ਪਾਕਿਸਤਾਨ ਦੀ ਘਿਨਾਉਣੀ ਹਰਕਤ, ਉਹਨਾਂ ਨੇ ਸਾਡੇ ਕਸ਼ਮੀਰ ਦੇ ਵਿੱਚ ਸਾਡੇ 10 ਜਿਹੜੇ ਨਾਗਰਿਕ ਸੀਗੇ ਸ਼ਹੀਦ ਕਰ ਦਿੱਤੇ, ਜਿਨ੍ਹਾਂ ਵਿੱਚ ਦੋ ਸਾਡੇ ਗੁਰਦੁਆਰਾ ਸਾਹਿਬ ਦੇ ਸਿੰਘ ਸੀਗੇ ਜੋ ਕਿ ਪਾਠ ਕਰ ਰਹੇ ਸੀਗੇ, ਉਹਨਾਂ ਦੀ ਵੀ ਸ਼ਹੀਦੀ ਜਿਹੜੀ ਹੋਏਗੀ। ਔਰ ਸਾਡੇ ਗੁਰਦੁਆਰਾ ਸਾਹਿਬ ਦੀ ਵੀ ਜਿਹੜੀ ਆ ਬੇਅਦਬੀ ਹੋਈ, ਇਹ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਸੋ ਬਾਕੀ ਜਿਹੜੀ ਜੰਗ ਦੀ ਜਿਹੜੀ ਸਾਰ ਹੈ ਸਾਥੀਓ, ਸਾਨੂੰ ਜੰਗ ਤੋਂ ਵੀ ਲੜਨ ਦੀ, ਡਰਨ ਦੀ ਕੋਈ ਜ਼ਰੂਰਤ ਨਹੀਂ ਹੈਗੀ। ਪੈਨਿਕ ਨਾ ਹੋਵੋ। ਤੁਸੀਂ ਪੈਨਿਕ ਹੋ ਕੇ ਰਾਸ਼ਨ ਇੰਨਾ ਘਰ ਇਕੱਠਾ ਕਰੀ ਜਾ ਰਹੇ ਹੋ, ਪੈਟਰੋਲ ਪੰਪ ਤੋਂ ਇੰਨਾ ਪੈਟਰੋਲ ਪਵਾਈ ਜਾ ਰਹੇ ਹੋ ਵੀ ਜਿੱਦਾਂ ਕਦੀ ਮਿਲਦਾ ਨਹੀਂ। ਸਾਡੀਆਂ ਗੌਰਮੈਂਟਾਂ ਬਹੁਤ ਸਮਰੱਥ ਨੇ, ਤੁਹਾਨੂੰ ਹਰ ਚੀਜ਼ ਜਿਹੜੀ ਆ ਘਰ ਦੇ ਵਿੱਚ ਪਹੁੰਚ ਸਕਦੀ ਏ। ਮੈਂ 65 ਦੀ ਜੰਗ ਵੀ ਵੇਖੀ ਏ, 1971 ਦੀ ਜੰਗ ਵੀ ਵੇਖੀ ਏ। ਇਸ ਮਾਧਿਅਮ ਨਾਲ ਤੁਹਾਨੂੰ ਮੈਂ ਬੇਨਤੀ ਕਰਨਾ ਚਾਹਾਂਗਾ, ਘਰਾਂ ਦੇ ਵਿੱਚ ਇੱਕ ਇੱਕ ਟਾਰਚ, ਇੱਕ ਇੱਕ ਮੋਮਬੱਤੀ, ਇੱਕ ਇੱਕ ਮੈਚ ਬਾਕਸ, ਮਾਚਿਸ ਜਿਹਨੂੰ ਕਹਿੰਦੇ ਆ, ਰੱਖੋ। ਜਦੋਂ ਵੀ ਤੁਹਾਨੂੰ ਕੋਈ ਸਾਇਰਨ ਜਾਂ ਕਿਸੇ ਗੌਰਮੈਂਟ ਵੱਲੋਂ ਆਦੇਸ਼ ਮਿਲਦਾ, ਬਲੈਕਆਊਟ ਹੁੰਦੀ ਹੈ, ਉਸ ਦੌਰਾਨ ਤੁਹਾਨੂੰ ਜਿਹੜਾ ਵਾ ਕਿਸੇ ਨੂੰ ਜਿਹੜੇ ਤੁਹਾਡੇ ਘਰਾਂ 'ਚ ਇਨਵਰਟਰ ਲੱਗੇ ਆ ਜਾਂ ਜਨਰੇਟਰ ਲੱਗੇ ਆ, ਉਹਨਾਂ ਦੇ ਜਿਹੜੇ ਕੈਮਰੇ ਚੱਲਦੇ ਨੇ, ਉਹਨਾਂ ਦੀ ਵੀ ਲਾਈਟ ਨੂੰ ਜਿਹੜਾ ਬਾਹਰੋਂ ਬੰਦ ਕਰੋ ਔਰ ਪ੍ਰੋਪਰ ਉਸ ਚੀਜ਼ ਦਾ ਜਿਹੜਾ ਵਾ ਪੂਰਾ ਸਹੀ ਢੰਗ ਦੇ ਨਾਲ ਜਿਹੜੀ ਬਲੈਕਆਊਟ ਹੋਣੀ ਚਾਹੀਦੀ ਆ। ਅੰਦਰ ਤੁਹਾਡੇ ਮੋਮਬੱਤੀ, ਟਾਰਚ, ਜਿਹੜੇ ਮਾਚਿਸ ਦਾ ਤੁਹਾਡਾ ਇੰਤਜ਼ਾਮ ਹੋਣਾ ਚਾਹੀਦਾ ਔਰ ਲਾਈਟ ਜਿਹੜੀ ਉਹ ਤੁਹਾਡੇ ਅੰਦਰ ਅੰਦਰ ਰਵੇ, ਤੁਹਾਡੇ ਜਿਹੜੇ ਬਾਹਰ ਜਿਹੜੀ ਲਾਈਟ ਜਿਹੜੀ ਉਹ ਬਾਹਰ ਨਹੀਂ ਉਹ ਜਿਹੜੀ ਹੋਣੀ ਚਾਹੀਦੀ, ਤਾਂ ਜੋ ਦੁਸ਼ਮਣ ਦੇਸ਼ ਦੇ ਇਹ ਅਟੈਕ ਦੇ ਦੌਰਾਨ ਸਾਡੇ ਤੇ ਕਿਸੇ ਦਾ ਕੋਈ ਵੀ ਨੁਕਸਾਨ ਜਿਹੜਾ ਕਿਸੇ ਸਾਥੀ ਦਾ ਜਿਹੜਾ ਉਹ ਨਾ ਹੋ ਸਕੇ। ਇਸ ਚੀਜ਼ ਦੇ ਨਾਲ ਅਸੀਂ ਜਿਹੜਾ ਵਾ ਸਾਰੇ ਸਾਥੀਆਂ ਦਾ ਬਚਾਅ ਕਰ ਸਕਦੇ ਹਾਂ। ਬਾਕੀ ਹੋਰ ਸਾਨੂੰ ਕਿਸੇ ਨੂੰ ਵੀ ਪੈਨਿਕ ਹੋਣ ਦੀ ਜ਼ਰੂਰਤ ਨਹੀਂ ਹੈਗੀ। ਸਾਡੀ ਫੌਜ ਜਿਹੜੀ ਹੈ ਇੰਨੀ ਸ਼ਮਤਾ ਰੱਖਦੀ ਹੈ ਕਿ ਪਾਕਿਸਤਾਨ ਦੇ ਵਰਗੇ 10 ਮੁਲਕ ਵੀ ਆਣ ਜਾਣ ਤੇ ਸਾਡੀ ਫੌਜ ਜਿਹੜੀ ਹੈ ਇਕੱਲੀ ਇਹਨਾਂ ਨੂੰ ਜਿਹੜੀ ਆ ਨਾ ਭੜਕਾ ਭੜਕਾ ਕੇ ਪਰੇ ਸੁੱਟ ਸਕਦੀ ਹੈ। ਔਰ ਬਾਕੀ ਸੁਭਾਸ਼ ਸਹਿਗਲ ਜੀ, ਸਾਰੇ ਅਸੀਂ ਇਹਨਾਂ ਦੇ ਨਾਲ ਆ, ਉਹ ਸਾਰੇ ਰਲ ਕੇ ਜਿਹੜੀ ਆ ਅਸੀਂ ਪਾਕਿਸਤਾਨ ਨੂੰ ਜਵਾਬ ਦੇਣਾ ਪਿਆ ਤੇ ਦੇ ਸਕਦੇ ਆ। ਭਾਰਤ ਮਾਤਾ ਕੀ ਜੈ! ਭਾਰਤ ਮਾਤਾ ਕੀ ਜੈ! ਭਾਰਤ ਮਾਤਾ ਕੀ ਜੈ! ਭਾਰਤ ਮਾਤਾ ਕੀ ਜੈ!
ਵੰਦੇ ਵੰਦੇ
ਮਾਤਰਮ! ਮਾਤਰਮ! ਠੀਕ ਹੈ।
ਜੰਗ ਦੇ ਆਸਾਰ ਜਿਹੜੇ ਨੇ ਬਣੇ ਹੋਏ ਆ, ਲੋਕਾਂ ਦੇ ਵਿੱਚ ਡਰ ਵੇਖਣ ਨੂੰ ਮਿਲ ਰਿਹਾ।
ਨਹੀਂ, ਜੰਗ ਦੇ ਅਸਾਰ ਜਿਹੜੇ ਆ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਆ, ਪਰ ਜਿਹੜੀ ਜੰਗ ਹਿੰਦੁਸਤਾਨ ਪਾਕਿਸਤਾਨ ਦੀ ਕਹੀ ਜਾ ਰਹੀ ਆ, ਉਹ ਜੰਗ ਨਹੀਂ ਹੋ ਰਹੀ। ਜਿਹੜੇ ਆਤੰਕਵਾਦੀ ਆ, ਉਹਨਾਂ ਦਾ ਖਾਤਮਾ ਹੋ ਰਿਹਾ। ਸਾਡੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਜਿਹੜੇ ਤਿੰਨੇ ਸੈਨਾ ਦੇ ਆਦੇਸ਼ ਕਰਕੇ ਉਹਨਾਂ ਨੂੰ ਜਿਹੜੇ ਇਹ ਨੌ ਟਿਕਾਣਿਆਂ ਤੇ ਉਹਨਾਂ ਤੇ ਹਮਲਾ ਕੀਤਾ ਤੇ ਸਿਰਫ ਆਤੰਕਵਾਦੀ ਹੀ ਮਰੇ ਆ। ਇਹਦੇ 'ਚ ਬੜੀ ਵੱਡੀ ਜਿੱਤ ਆ ਸਾਡੀ ਸੈਨਾ ਦੀ ਕਿ ਜਿਹਦੇ 'ਚ ਕੋਈ ਵੀ ਸਿਵਿਲੀਅਨ ਨਹੀਂ ਮਰਿਆ ਪਾਕਿਸਤਾਨ ਦਾ। ਜਿਹੜੇ ਵੀ ਮਰੇ ਆ, ਜਿਹੜੀਆਂ ਵੀ ਖਬਰਾਂ ਆ ਰਹੀਆਂ, ਸਿਰਫ ਆਤੰਕਵਾਦੀਆਂ ਦੀ ਆ ਰਹੀਆਂ, ਕਿਉਂਕਿ ਪਾਕਿਸਤਾਨ ਨੂੰ ਪਤਾ ਹੈ ਕਿ ਜਿੱਥੇ ਆਤੰਕਵਾਦੀ ਰਹਿ ਰਹੇ ਆ, ਕਿਉਂਕਿ ਪਾਕਿਸਤਾਨ ਪੂਰੀ ਸਪੋਰਟ ਕਰਦਾ ਹੈ ਉਹਨਾਂ ਨੂੰ।
ਤੇ ਉੱਥੇ ਕੋਈ ਵੀ ਸਿਵਲੀਅਨ ਨਹੀਂ ਸੀਗਾ। ਸਰਕਾਰ ਨੂੰ, ਹਿੰਦੁਸਤਾਨ ਸਰਕਾਰ, ਆਰਮੀ ਨੂੰ ਵੀ ਪਤਾ ਸੀ। ਇਸ ਕਰਕੇ ਉਹਨਾਂ ਬੜੀ ਵਧੀਆ ਤਰੀਕੇ ਨਾਲ ਉੱਥੇ ਆਤੰਕਵਾਦੀ ਖਤਮ ਕੀਤੇ। ਉਹਨਾਂ ਦੇ ਨੌ ਜਿਹੜੇ ਟਿਕਾਣੇ ਸੀਗੇ ਮੇਨ, ਉਹਨਾਂ ਨੂੰ ਖਤਮ ਕੀਤਾ, ਜਿੱਥੋਂ ਆਤੰਕਵਾਦੀ ਪੈਦਾ ਕੀਤੇ ਜਾਂਦੇ ਸੀ। ਉਹਨਾਂ ਦਾ ਬ੍ਰੇਨ ਵਾਸ਼ ਕਰਕੇ ਉਹਨਾਂ ਨੂੰ ਆਤੰਕਵਾਦੀ ਬਣਾਇਆ ਜਾਂਦਾ ਸੀ ਤੇ ਜਿਹੜਾ ਹਿੰਦੁਸਤਾਨ ਤੇ ਹਮਲਾ ਕਰਦੇ। ਪਰ ਉਹਨਾਂ ਨੇ ਇੱਕ ਬੜੀ ਘਿਨਾਉਣੀ ਹਰਕਤ ਕੀਤੀ, ਜਿਹੜੀ ਅੱਜ ਹੁਣੇ ਕੋਈ ਦੁਪਹਿਰ ਦੇ 1-1:30 ਵਜੇ ਦੇ ਕੋਲ ਕੋਲ ਉਹਨਾਂ ਨੇ ਪੁੰਛ, J&K ਦੇ ਪੁੰਛ ਰਜੌਰੀ ਦੇ ਵਿੱਚ ਇੱਕ ਗੁਰਦੁਆਰੇ ਤੇ ਹਮਲਾ ਕੀਤਾ, ਜਿਹਦੇ ਵਿੱਚ ਸਾਡੇ 10 ਨਾਗਰਿਕ ਸ਼ਹੀਦ ਹੋਏ ਆ। ਉਹਦੇ 'ਚ ਸਾਡੇ ਸਿੱਖ ਭਰਾ ਸੀਗੇ ਜਿਹੜੇ ਉੱਥੇ ਰਾਗੀ ਸੀਗੇ, ਪਾਠ ਕਰਦੇ ਸੀ, ਗੁਰਦੁਆਰੇ ਦੀ ਸੇਵਾ ਕਰਦੇ ਸੀ। ਇੱਕ ਐਕਸ ਆਰਮੀ ਦੇ ਪਰਸਨ ਸੀਗੇ ਜਿਨ੍ਹਾਂ ਦੀ ਡੈਥ ਹੋਈ ਆ। ਮੈਂ ਉਹਨਾਂ ਨੂੰ ਵੀ ਸ਼ਰਧਾਂਜਲੀ ਦਿੰਦਾ, ਉਹਨਾਂ ਦੇ ਪਰਿਵਾਰ ਨੂੰ ਬਲ ਦੇਣ ਦੀ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਉਹਨਾਂ ਨੂੰ ਬਲ ਮਿਲੇ। ਤੇ ਰਹੀ ਗੱਲ ਜਿਹੜੀ ਪ੍ਰਚਾਰ ਹੋ ਰਿਹਾ ਸੋਸ਼ਲ ਮੀਡੀਆ ਤੇ ਕਿ ਬਈ ਜੰਗ ਲੱਗ ਜਾਣੀ ਅੱਜ, ਇਸ ਤਰ੍ਹਾਂ ਦਾ ਕੋਈ ਅਸਾਰ ਨਹੀਂ ਆ। ਮੈਂ ਦੁਨੀਆ ਨੂੰ ਕਹਿਣਾ ਚਾਹੁੰਦਾ ਕਿ ਤੁਸੀਂ ਇਸ ਤਰ੍ਹਾਂ ਦੁਕਾਨਾਂ ਤੇ ਜਾਂ ਪੈਟਰੋਲ ਪੰਪ ਤੇ ਜਾ ਕੇ ਭੀੜ ਨਾ ਇਕੱਠੀ ਕਰੋ ਕਿ ਕਿਸੇ ਚੀਜ਼ ਦੀ ਵਾਰਦਾਤ ਹੋ ਜਾਏ। ਤੇ ਮੈਂ ਰਿਕੁਐਸਟ ਕਰਦਾ ਸਾਰੇ ਦੇਸ਼ ਵਾਸੀਆਂ ਨੂੰ, ਅੰਮ੍ਰਿਤਸਰ ਵਾਸੀਆਂ ਨੂੰ ਖਾਸ ਕਰਕੇ ਕਿ ਬਈ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ, ਸਿਰਫ ਰਿਹਰਸਲ ਹੋ ਰਹੀ ਹੈ ਜੀ। ਭਾਰਤ ਮਾਤਾ ਕੀ ਜੈ, ਬੰਦੇ ਮਾਤਰਮ। ਸਾਡਾ ਹਿੰਦੁਸਤਾਨ ਹਮੇਸ਼ਾ ਅੱਗੇ ਰਿਹਾ, ਅੱਗੇ ਰਹੇਗਾ। ਤੇ ਇਸ ਕਰਕੇ ਜਿੰਨੇ ਵੀ ਮੇਰੇ ਸਾਥੀ ਇੱਥੇ ਆਏ ਨੇ ਸੁਭਾਸ਼ ਸਹਿਗਲ ਜੀ ਦੇ ਸੱਦੇ ਤੇ, ਸਾਡੇ ਮਨੀਸ਼ ਸ਼ਰਮਾ ਜੀ ਬੀਜੇਪੀ ਤੋਂ ਜੋ ਆਪਣਾ ਮਹਾਮੰਤਰੀ ਨੇ ਅੰਮ੍ਰਿਤਸਰ ਦੇ, ਤੇ ਜਿੰਨੇ ਵੀ ਸਾਡੇ ਸੁਸ਼ੀਲ ਕੁਮਾਰ ਜੀ, ਸਾਡੀ ਗੁਰੂ ਨਾਨਕ ਮਾਰਕੀਟ ਆ, ਉੱਥੋਂ ਆਏ ਨੇ, ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦੀ ਹਾਂ। ਇੱਕ ਸਾਡੇ ਰਿਟਾਇਰ SHO retire ਨੇ, ਇਹਨਾਂ ਦੀ ਵੀ ਇੱਕ ਐਸੋਸੀਏਸ਼ਨ ਹੈ, ਮੈਂ ਇਹਨਾਂ ਦਾ ਵੀ ਬਹੁਤ ਧੰਨਵਾਦੀ ਹਾਂ। ਇੱਕ ਭਾਜੀ ਸਾਡੇ ਟੈਨੈਂਟ ਐਸੋਸੀਏਸ਼ਨ ਹੈ ਕਿ ਜਿਹੜੇ ਕਿਰਾਏਦਾਰ ਹੁੰਦੇ ਆ, ਉਹਨਾਂ ਦੀ ਵੀ ਇੱਕ ਐਸੋਸੀਏਸ਼ਨ ਬਣਾਈ ਹੈ। ਤੇ ਜਵਾਹਰ ਲਾਲ ਜੀ ਵੀ ਸਾਡੇ ਨਾਲ ਨੇ, ਵਰੁਣ ਜੀ ਨੇ, ਆਂਕਾ ਜੀ ਨੇ, ਮੈਂ ਸਾਰਿਆਂ ਦਾ ਧੰਨਵਾਦੀ ਹਾਂ। ਬੋਬੀ ਭਾਜੀ ਨੇ, ਪਵਨ ਜੀ ਨੇ। ਇਹ ਮੌਕਾ ਨਹੀਂ ਹੈ ਵੈਸੇ ਮੈਂ ਸਾਰਿਆਂ ਦਾ ਨਾਮ ਲੈ ਰਿਹਾ, ਪਰ ਨਾਮ ਇਸ ਲਈ ਲੈ ਰਿਹਾ ਕਿ ਅਸੀਂ ਸਾਰੇ ਇਕੱਠੇ ਹਾਂ। ਸਾਨੂੰ ਵੰਡਿਆ ਗਿਆ ਲੋਕਾਂ ਨੂੰ ਬਾਰ-ਬਾਰ ਕਹਿ ਕੇ। ਮੈਂ ਜਦੋਂ ਦੇਸ਼ ਆਜ਼ਾਦ ਹੋਇਆ, ਉਦੋਂ ਦੀਆਂ ਮੌਕੇ ਦੀਆਂ ਸਰਕਾਰਾਂ ਨੇ ਸਾਡੇ ਵਿੱਚ ਵੰਡ ਪਾਉਣ ਦੀ ਕੋਸ਼ਿਸ਼ ਕੀਤੀ, ਜਿਹੜੀ ਉਹ ਕਾਮਯਾਬ ਵੀ ਹੋਈ। ਸਾਨੂੰ ਵੰਡ ਵੰਡ ਕੇ ਰੱਖਿਆ ਇਹਨਾਂ ਨੇ। ਪਰ ਅੱਜ ਅਸੀਂ ਜੰਗ ਦੀ ਗੱਲ ਕਰ ਰਹੇ ਹਾਂ ਤੇ ਮੈਂ ਸਾਰੇ ਦੇਸ਼ ਵਾਸੀਆਂ ਨੂੰ ਕਹਿਣਾ ਚਾਹੁੰਦਾ, ਅੰਮ੍ਰਿਤਸਰ ਵਾਸੀਆਂ ਨੂੰ ਕਹਿਣਾ ਚਾਹੁੰਦਾ ਕਿ ਘਬਰਾਉਣ ਦੀ ਲੋੜ ਨਹੀਂ ਆ, ਕੁਝ ਵੀ ਨਹੀਂ ਹੋਣਾ। ਜੈ ਭਾਰਤ।
भारत माता की।
ਸਾਹਿਬ, ਜਿਹੜਾ ਅੱਜ ਤੁਹਾਡੇ ਵੱਲੋਂ ਇੱਕ ਪ੍ਰਦਰਸ਼ਨ ਕੀਤਾ ਜਾ ਰਿਹਾ, ਕੀ ਕਹਿਣਾ ਚਾਹੁੰਦੇ ਹੋ?
ਅੱਜ ਕੋਈ ਪ੍ਰਦਰਸ਼ਨ ਨਹੀਂ, ਅੱਜ ਦੇਸ਼ ਨੂੰ ਸਮਰਪਿਤ ਇੱਕ ਸਾਡੀ ਭਾਵਨਾ ਹੈ ਔਰ ਇਹ ਭਾਵਨਾ ਜਿਹੜੀ ਹੈ, ਅੱਜ ਸਾਡੇ ਨਾਲ ਖੜੇ ਨੇ ਭਾਰਤੀ ਕਿਸਾਨ ਯੂਨੀਅਨ ਭਾਨੂ ਔਰ ਸਾਡੇ ਨਾਲ ਅੰਮ੍ਰਿਤਸਰ ਟੈਨੈਂਟ ਐਸੋਸੀਏਸ਼ਨ ਦੇ ਸਾਰੇ ਜਿਹੜੇ ਅਹੁਦੇਦਾਰ ਇੱਥੇ ਆਏ ਨੇ। ਇੱਕ ਅਸੀਂ ਸਦਭਾਵਨਾ ਵਿਅਕਤ ਕਰ ਰਹੇ ਹਾਂ, ਜਿਹੜੇ ਜੰਗ ਦਾ ਇੱਕ ਬਿਗਲ ਵੱਜ ਚੁੱਕਾ ਹੈ। ਪਿਛਲੇ ਦਿਨੀਂ ਪਹਿਲਗਾਮ ਵਿੱਚ ਕੁਝ ਆਤੰਕਵਾਦੀਆਂ ਨੇ 27 ਹਿੰਦੂ ਲੋਕਾਂ ਨੂੰ ਚੁਣ ਚੁਣ ਕੇ ਮੌਤ ਦੇ ਘਾਟ ਗੋਲੀਆਂ ਮਾਰ ਕੇ ਉਤਾਰ ਦਿੱਤਾ ਸੀ, ਜਿਹੜਾ ਕਿ ਮਾਨਵਤਾ ਦਾ ਹਨਨ ਹੋਇਆ ਸੀ। ਔਰ ਉਸ ਤੋਂ ਬਾਅਦ ਸਾਡੇ ਦੇਸ਼ ਦੀ ਸਰਕਾਰ ਨੇ ਉਹਨਾਂ ਆਤੰਕਵਾਦੀਆਂ ਦੇ ਠਿਕਾਣਿਆਂ ਦੀ ਖੋਜ ਕਰਨੀ ਸ਼ੁਰੂ ਕਰਤੀ ਔਰ ਕੱਲ ਰਾਤ ਲਗਭਗ 1 ਵਜੇ ਤੋਂ ਲੈ ਕੇ 2 ਵਜੇ ਦੇ ਵਿਚਕਾਰ ਸਾਡੀ ਦੇਸ਼ ਦੀ ਸੈਨਾ ਨੇ ਪਾਕਿਸਤਾਨ ਦੇ ਉਹਨਾਂ ਬੰਕਰਾਂ 'ਚ ਛੁਪੇ ਹੋਏ ਖੁੰਖਾਰ ਆਤੰਕਵਾਦੀਆਂ ਦਾ ਸਫਾਇਆ ਕੀਤਾ, ਜਿੰਦੇ ਵਿੱਚ ਜਿਹੜੇ ਦੋਸ਼ੀ ਸੀ, ਜਿਹੜੇ ਗੁਨਾਹਗਾਰ ਸੀ ਮਾਨਵਤਾ ਦੇ ਕਤਲ ਦੇ, ਜਿਹੜੇ ਗੁਨਾਹਗਾਰ ਸੀ ਜਿਨ੍ਹਾਂ ਕਿੰਨੀਆਂ ਸਾਡੀਆਂ ਭੈਣਾਂ ਨੂੰ ਵਿਧਵਾ ਕਰਤਾ, ਸਿੰਦੂਰ ਨਾਂ ਦਾ ਇੱਕ ਆਪਰੇਸ਼ਨ ਕੀਤਾ ਗਿਆ ਔਰ ਉਸ ਆਪਰੇਸ਼ਨ ਦੇ ਵਿੱਚ ਜਿਹੜੇ ਉਹ ਖੁੰਖਾਰ ਸੀ ਆਤੰਕਵਾਦੀ, ਉਹ ਮਾਰੇ ਗਏ। ਔਰ ਇੱਕ ਜੰਗ ਦਾ ਐਲਾਨ ਪਾਕਿਸਤਾਨ ਨੇ ਸ਼ੁਰੂ ਕਰਤਾ, ਜਦਕਿ ਜਿਹੜੇ ਸਾਡੇ ਦੇਸ਼ ਦੀ ਸੈਨਾ ਸੀ, ਜਿਹੜੇ ਹਿੰਦੁਸਤਾਨ ਦੀ ਸੈਨਾ ਸੀ, ਉਹਨੇ ਸੰਯਮ ਦਿਖਾਉਂਦੇ ਹੋਏ ਸਿਰਫ ਆਤੰਕਵਾਦੀ ਟਿਕਾਣਿਆਂ ਤੇ ਹਮਲਾ ਕੀਤਾ ਔਰ ਆਤੰਕਵਾਦੀਆਂ ਨੂੰ ਮਾਰਿਆ। ਕਿਉਂਕਿ ਜੇਕਰ ਕੋਈ ਕਿਸੇ ਨੂੰ ਨਿਹੱਥੇ ਨੂੰ ਮਾਰਦਾ ਹੈ, ਜੇਕਰ ਕੋਈ ਕਿਸੇ ਸੈਲਾਨੀ ਨੂੰ, ਟੂਰਿਸਟ ਨੂੰ ਨਿਹੱਥਾ ਸ਼ਿਕਾਰ ਕਰਦਾ ਹੈ, ਉਹ ਫਿਰ ਕਾਨੂੰਨੀ ਦੋਸ਼ੀ ਹੁੰਦਾ ਹੈ। ਬਣਦਾ ਸੀ ਵੀ ਪਾਕਿਸਤਾਨ ਦੀ ਸਰਕਾਰ ਉਹਨਾਂ ਨੂੰ ਸਜ਼ਾ ਦਿੰਦੀ, ਪਰ ਨਹੀਂ, ਪਾਕਿਸਤਾਨ ਦੀ ਸਰਕਾਰ ਨੇ ਹਮੇਸ਼ਾ ਸ਼ੁਰੂ ਤੋਂ ਹੀ ਜਿਹੜੇ ਆਤੰਕਵਾਦੀ ਏ ਉਹਨਾਂ ਨੂੰ ਪਨਾਹ ਦਿੱਤੀ ਏ, ਹਵਾਈ ਜਹਾਜ਼ ਜੈਕ ਕਰਾਏ ਆ, ਹਾਈਜੈਕ ਕਰਾਏ ਆ, ਕਈ ਜਗ੍ਹਾ ਬੰਬ ਬਲਾਸਟ ਕੀਤੇ ਆ। ਔਰ ਹਰ ਦੇ ਮਗਰ ਸਾਰੇ ਜਿੰਨਾ ਵੀ ਵਰਲਡ ਹੈ, ਸਾਰਾ ਵਰਲਡ ਜਾਣਦਾ ਹੈ, ਅਮਰੀਕਾ ਵੀ ਜਾਣਦਾ ਹੈ, ਰੂਸ ਵੀ ਜਾਣਦਾ ਹੈ। ਔਰ ਇਸੇ ਕਰਕੇ ਪਾਕਿਸਤਾਨ ਇੱਕ ਆਤੰਕਵਾਦੀ ਦੇਸ਼ ਹੈ। ਔਰ ਜੇਕਰ ਹਿੰਦੁਸਤਾਨ ਸੈਨਾ ਨੇ ਆਤੰਕਵਾਦੀਆਂ ਦੇ ਟਿਕਾਣੇ ਤੇ ਹਮਲਾ ਕੀਤਾ, ਉਹਨਾਂ ਨੂੰ ਉਹਨਾਂ ਦੇ ਕੀਤੇ ਦੀ ਸਜ਼ਾ ਦਿੱਤੀ, ਤੇ ਪਾਕਿਸਤਾਨੀ ਬੁਖਲਾ ਗਏ, ਉੱਥੋਂ ਦੇ ਪ੍ਰਧਾਨ ਮੰਤਰੀ, ਉੱਥੋਂ ਦੇ ਰਕਸ਼ਾ ਮੰਤਰੀ ਬੁਖਲਾ ਗਏ। ਔਰ ਉਹਨਾਂ ਸਾਡੇ ਨਿਹੱਥੇ ਰਾਗੀਆਂ ਤੇ, ਜਿਹੜੇ ਗੁਰੂ ਘਰ 'ਚ ਕੀਰਤਨ ਕਰ ਰਹੇ ਸੀ, ਕੀਰਤਨੀ ਜੱਥਾ ਪੁੰਛ ਤੇ ਹਮਲਾ ਕਰਤਾ, ਬਲਾਸਟ ਕਰਤਾ ਤੇ ਉਹਨਾਂ ਨੂੰ ਸ਼ਹੀਦ ਕਰਤਾ। ਇੱਕ ਪਾਸੇ ਪਾਕਿਸਤਾਨੀ ਵੇਖ ਲਓ, ਜਿਹੜੇ ਨਿਹੱਥੇ ਹਿੰਦੂਆਂ ਦੇ, ਸਾਡੇ ਸਿੱਖਾਂ ਦੇ ਆ ਕੇ ਅਤਿਆਚਾਰ ਕਰਦੇ ਆ, ਸਾਨੂੰ ਆਪਣੀਆਂ ਗੋਲੀਆਂ ਦਾ, ਬੰਬਾਂ ਦਾ ਨਿਸ਼ਾਨਾ ਬਣਾਉਂਦੇ ਆ, ਔਰ ਉਹਨਾਂ ਨੂੰ ਸਜ਼ਾ ਦੇਣ ਵਾਸਤੇ ਹਿੰਦੁਸਤਾਨ ਸਰਕਾਰ ਨੇ ਸੰਯਮ ਵਰਤਿਆ। ਇੱਕ ਪਾਸੇ ਪਾਕਿਸਤਾਨੀ ਸਰਕਾਰ ਵੇਖ ਲਓ, ਅੱਜ ਚਿਹਰਾ ਉਹਦਾ ਵਰਲਡ ਨੰਗਾ ਹੋ ਗਿਆ ਹੈ ਵੀ ਸਾਡੇ ਪੁੰਛ ਸ਼ਹਿਰ ਜਿਹੜਾ ਹੈਗਾ ਸੀ ਪੁੰਛ, ਜਿਹੜਾ ਉੱਥੇ ਗੁਰਦੁਆਰਾ ਸਾਹਿਬ ਸੀ, ਉੱਥੇ ਜਿਹੜੇ ਸਾਡੇ ਰਾਗੀ ਕੀਰਤਨ ਕਰ ਰਹੇ ਸੀ, ਉਹਨਾਂ ਨੂੰ ਬਲਾਸਟ ਕਰਕੇ ਉੱਥੇ ਸ਼ਹੀਦ ਕਰ ਦਿੱਤਾ ਤੇ ਸਾਡੇ ਜਿਹੜੇ ਗੁਰਦੁਆਰਾ ਸਾਹਿਬ ਸੀ, ਉਹਨਾਂ ਦੀ ਬਿਲਡਿੰਗ ਦਾ ਬੜਾ ਨੁਕਸਾਨ ਕੀਤਾ। ਅਸੀਂ ਜੰਗ ਨਹੀਂ ਚਾਹੁੰਦੇ, ਅਸੀਂ ਸ਼ਾਂਤਪ੍ਰਿਯ ਹਾਂ, ਅਸੀਂ ਯੁੱਧ ਨਹੀਂ ਚਾਹੁੰਦੇ, ਅਸੀਂ ਅਹਿੰਸਾ ਨਹੀਂ ਚਾਹੁੰਦੇ, ਅਸੀਂ ਹਿੰਸਾ ਦੇ ਪੁਜਾਰੀ ਹਾਂ। ਪਰ ਜਦੋਂ ਕੋਈ ਸਾਡੇ ਦੇਸ਼ ਵਿੱਚ ਆਤੰਕਵਾਦੀ ਆ ਕੇ ਸਾਡੇ ਨਿਹੱਥੇ ਭਰਾਵਾਂ ਦਾ ਕਤਲ ਕਰੇਗਾ, ਸਾਡੀਆਂ ਭੈਣਾਂ ਨੂੰ ਵਿਧਵਾ ਕਰੇਗਾ, ਸਾਡੇ ਬੱਚਿਆਂ ਨੂੰ ਯਤੀਮ ਕਰੇਗਾ, ਤੇ ਅਸੀਂ ਉਹਨਾਂ ਦੇ ਜਿਹੜੇ ਹੈਗੇ ਆ, ਉਹਨਾਂ ਦੇ ਘਰ ਜਾ ਕੇ ਉਹਨਾਂ ਨੂੰ, ਉਹਨਾਂ ਦੇ ਜਿਹੜੇ ਇਰਾਦੇ ਆ ਨੇਸਤਨਾਬੂਦ ਕਰਾਂਗੇ, ਉਹਨਾਂ ਨੂੰ ਗੋਲੀ ਦਾ ਜਵਾਬ ਗੋਲੀ ਨਾਲ ਦਾਂਗੇ। ਅਸੀਂ ਕਮਜ਼ੋਰ ਨਹੀਂ, ਅਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਬੱਚੇ ਹਾਂ, ਜਿਨ੍ਹਾਂ ਨੇ ਸਿਖਾਇਆ ਸੀ 1.25 ਲੱਖ ਨਾਲ ਕੱਲਾ ਲੜਾਉਣ ਵਾਲਾ, ਅਸੀਂ ਉਸ ਕਲਗੀਧਰ ਬਾਦਸ਼ਾਹ ਦੇ ਬੱਚੇ ਹਾਂ। ਅਸੀਂ ਫਿਰ ਵੀ ਸ਼ਾਂਤੀ ਚਾਹੁੰਦੇ ਹਾਂ, ਅਸੀਂ ਅਮਨ ਚਾਹੁੰਦੇ ਹਾਂ, ਕਿਉਂਕਿ ਜੰਗ ਯੁੱਧ ਕਿਸੇ ਵੀ ਸਮੱਸਿਆ ਦਾ ਹੱਲ ਨਹੀਂ ਹੁੰਦਾ। ਅਸੀਂ ਦੋਨਾਂ ਦੇਸ਼ਾਂ ਦੀਆਂ ਸਰਕਾਰਾਂ ਨੂੰ ਫਿਰ ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਅੱਵਲ ਤੇ ਜੰਗ ਹੋਣੀ ਨਹੀਂ ਚਾਹੀਦੀ, ਸ਼ਾਂਤੀ ਚਾਹੀਦੀ ਏ, ਕਿਉਂਕਿ ਜੰਗ ਵਿੱਚ ਹਮੇਸ਼ਾ ਬੇਕਸੂਰ ਹੀ ਮਰਦੇ ਆ, ਜਿਹੜੇ ਦੋਸ਼ੀ ਹੁੰਦੇ ਉਹ ਬਚ ਕੇ ਨਿਕਲ ਜਾਂਦੇ ਆ। ਜੰਗਾਂ ਹੋਣੀਆਂ ਨਹੀਂ ਚਾਹੀਦੀਆਂ ਤੇ ਜੇਕਰ ਜੰਗ ਹੋਈ ਏ ਤੇ ਜਿੱਥੇ ਕਿਤੇ ਆਤੰਕਵਾਦੀ ਏ, ਦੋਵੇਂ ਦੇਸ਼ਾਂ ਦੇ ਸੈਨਾਵਾਂ ਉੱਥੇ ਹਮਲਾ ਕਰਨ, ਨਾ ਕਿ ਸਾਡੇ ਰਾਗੀ ਸਿੰਘ ਜਿਹੜੇ ਕੀਰਤਨ ਕਰ ਰਹੇ ਆ ਜਾਂ ਸਾਡੇ ਮੰਦਰ ਜਾਂ ਸਾਡੇ ਮਸਜਿਦਾਂ ਜਾਂ ਸਾਡੇ ਗਿਰਜੇ ਘਰਾਂ ਤੇ ਹਮਲੇ ਕਰਕੇ ਇੱਕ ਰਾਖਸ਼ ਦਾ ਰੂਪੀ ਸੈਨਾ ਦਾ ਰੂਪ ਦਿਖਾਣ। ਔਰ ਇਹ ਮਸ਼ਹੂਰ ਹੈ, ਸਾਰਾ ਵਰਲਡ ਜਾਣਦਾ ਹੈ, ਕਿਸੇ ਨੂੰ ਦੱਸਣ ਦੀ ਲੋੜ ਨਹੀਂ ਹੈਗੀ। ਜਿਹੜੀ ਪਾਕਿਸਤਾਨੀ ਸੈਨਾ ਹੈਗੀ ਏ, ਉਹ ਹਮੇਸ਼ਾ ਉਹਨਾਂ ਰਾਖਸ਼ ਰੂਪੀ ਰੂਪ ਹੀ ਦਿਖਾਇਆ ਹੈ। ਉਹਨਾਂ ਸਾਡੇ ਕਈ ਸੈਨਿਕਾਂ ਦੇ ਸਿਰ ਲਾਹੇ, ਬੜਾ ਕੁਛ, ਬੜੇ ਗੁਨਾਹ ਕੀਤੇ। ਕਾਫੀ ਲੰਬੇ ਸਮੇਂ ਤੋਂ ਸ਼ਾਂਤੀ ਸੀ ਦੇਸ਼ ਵਿੱਚ, ਪਰ ਜਿਹੜੇ ਇਹ ਸਮਾਜ ਵਿਰੋਧੀ ਤੱਤਵ ਨੇ, ਜਿਹੜੇ ਆਤੰਕਵਾਦੀ ਏ, ਇਹਨਾਂ ਕੋਲ ਸ਼ਾਂਤੀ ਬਰਦਾਸ਼ਤ ਨਹੀਂ ਹੋਈ ਤੇ ਇਹਨਾਂ ਪਹਿਲਗਾਮ ਘਟਨਾ ਕੀਤੀ। ਸੋ ਮੈਂ ਸਾਰਿਆਂ ਨੂੰ, ਸਾਰੇ ਹਿੰਦੁਸਤਾਨੀਆਂ ਨੂੰ, ਸਾਰੇ ਦੇਸ਼ ਵਾਸੀਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਵਾਂ, ਸਾਰੇ ਧਰਮਾਂ ਨੂੰ, ਹਿੰਦੂ, ਸਿੱਖ, ਮੁਸਲਮਾਨ, ਈਸਾਈ ਵੀ ਰਲ ਕੇ ਚੱਲੋ। ਅੱਜ ਕੁਝ ਲੋਕ ਅਲੱਗਪਨ ਦਾ ਮੈਸੇਜ ਦੇ ਰਹੇ ਆ, ਹਿੰਦੁਸਤਾਨ ਦੇ ਝੰਡੇ ਸਾੜ ਰਹੇ ਆ ਵਿਦੇਸ਼ਾਂ ਵਿੱਚ। ਉਹ ਵੀ ਸਾਡੇ ਭਰਾ ਨੇ, ਉਹ ਵੀ ਮੁੱਖ ਧਾਰਾ ਚ ਆਉਣ, ਦੇਸ਼ ਦੇ ਨਾਲ ਖੜ੍ਹੇ ਹੋਣ, ਕਿਉਂਕਿ ਦੇਸ਼ ਨੇ ਸਭ ਕੁਝ ਸਭ ਨੂੰ ਦਿੱਤਾ ਹੈ, ਪਰ ਉਹਨਾਂ ਦਾ ਵੀ ਫਰਜ਼ ਹੈ, ਜੇ ਅੱਜ ਜੰਗ ਸ਼ੁਰੂ ਹੋ ਗਈ ਹੈ ਤੇ ਦੇਸ਼ ਦੇ ਨਾਲ ਖਲੋਣ। ਜਿਹੜੇ ਲੋਕ ਦੇਸ਼ ਦੇ ਖਿਲਾਫ ਪੋਸਟਾਂ ਪਾ ਰਹੇ ਨੇ, ਜਿਹੜੇ ਲੋਕ ਆਪਣੀ ਸੈਨਾ ਦੇ ਖਿਲਾਫ ਪੋਸਟਾਂ ਪਾ ਰਹੇ ਨੇ, ਉਹਨਾਂ ਨੂੰ ਗੱਦਾਰ ਐਲਾਨਿਆ ਜਾਏ। ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ। ਜੈ ਹਿੰਦ। ਕਿਸੇ ਦੇਸ਼ ਦੀ ਜਨਤਾ ਦੇ ਖਿਲਾਫ ਨਹੀਂ ਹੈਗੀ, ਸਾਡੇ ਦੇਸ਼ ਦੀ ਜੰਗ ਆਤੰਕਵਾਦੀਆਂ ਦੇ ਖਿਲਾਫ ਹੈ। ਜਿਹੜੇ ਆਤੰਕਵਾਦੀ 1469 ਸ਼ੁਰੂ ਹੋਏ ਸੀ, ਜਦੋਂ ਬਾਬੇ ਨਾਨਕ ਦੀ ਇੱਥੇ ਜਨਮ ਲਿਆ ਸੀ, ਉਸ ਤੋਂ ਬਾਅਦ ਉਸ ਵੇਲੇ ਬਾਬਰ ਆਤੰਕਵਾਦੀ ਦੇ ਰੂਪ ਵਿੱਚ ਆਇਆ, ਉਹਨੇ ਸਾਡੇ ਸਿੱਖਾਂ ਹਿੰਦੂਆਂ ਤੇ ਜ਼ੁਲਮ ਕੀਤੇ। ਹਮਾਯੂ ਆਇਆ, ਉਹਨੇ ਸਾਡੇ ਦੇਸ਼ ਤੇ ਜ਼ੁਲਮ ਕੀਤੇ। ਅਕਬਰ ਆਇਆ, ਉਹਨੇ ਸਾਡੇ ਦੇਸ਼ ਤੇ ਜ਼ੁਲਮ ਕੀਤੇ। ਔਰੰਗਜ਼ੇਬ ਆਇਆ, ਉਹਨੇ ਸਾਡੀ 10ਵੀਂ ਪਾਤਸ਼ਾਹੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਚਾਰ ਸਾਹਿਬਜ਼ਾਦਿਆਂ ਤੇ, ਸਾਡੇ ਸਿੱਖਾਂ ਤੇ, ਸਾਡੇ ਹਿੰਦੂਆਂ ਤੇ ਜ਼ੁਲਮ ਕੀਤੇ। ਸਾਡੇ ਗੁਰੂ ਮਹਾਰਾਜ ਨੌਵੀਂ ਪਾਤਸ਼ਾਹੀ ਸ੍ਰੀ ਗੁਰੂ ਤੇਗ ਬਹਾਦਰ ਜੀ ਨੂੰ ਕੁਰਬਾਨੀ ਦੇਣੀ ਪਈ ਹਿੰਦੂ ਕੌਮ ਦੀ ਰੱਖਿਆ ਵਾਸਤੇ। ਇਹ ਆਤੰਕਵਾਦੀ ਕੋਈ ਅੱਜ ਦੇ ਨਹੀਂ ਬਣੇ ਔਰ ਇਹ ਜਿਹੜੇ ਆਤੰਕਵਾਦੀ ਆਏ ਆ, ਹਮੇਸ਼ਾ ਮੁਸਲਿਮ ਕੰਟਰੀ ਚੋਂ ਹੀ ਆਏ ਆ। ਔਰ ਅੱਜ ਤੱਕ ਦਾ ਇਤਿਹਾਸ ਗਵਾਹ ਹੈ, 1857 ਤੋਂ ਲੈ ਕੇ 1947 ਤੱਕ ਅੰਗਰੇਜ਼ਾਂ ਨੇ ਜਿੰਨਾ ਸਾਡਾ ਸ਼ੋਸ਼ਣ ਕੀਤਾ, ਉਸ ਤੋਂ 100 ਗੁਣਾ ਜ਼ਿਆਦਾ ਜਿਹੜੇ ਮੁਸਲਿਮ ਅੱਤਵਾਦੀ ਏ, ਉਹ ਸਾਡੇ ਦੇਸ਼ ਵਾਸੀਆਂ ਤੇ ਜ਼ੁਲਮ ਕਰਦੇ ਆਏ ਆ। ਔਰ ਅੱਜ ਸਮਾਂ ਆ ਗਿਆ ਹੈ, ਮੋਦੀ ਜੀ, 140 ਕਰੋੜ ਦੀ ਜਨਤਾ ਤੁਹਾਡੇ ਨਾਲ ਹੈ ਔਰ ਦੇਸ਼ ਦੇ ਹਰ ਇੱਕ ਸੈਨਿਕ ਦੇ ਨਾਲ ਹਰ ਇੱਕ 140 ਕਰੋੜ ਦੇ ਲੋਕਾਂ ਦੇ ਆਸ਼ੀਰਵਾਦ ਹੈ। ਇਹ ਜਿਹੜਾ ਅੱਤਵਾਦ ਹਰ ਸਦੀ 'ਚ ਰਾਖਸ਼ ਰੂਪੀ ਆਂਦਾ ਹੈ, ਕਦੀ ਬਾਬਰ ਦੇ ਰੂਪ ਵਿੱਚ, ਕਦੀ ਔਰੰਗਜ਼ੇਬ ਦੇ ਰੂਪ ਵਿੱਚ, ਕਦੀ ਹਮਾਯੂੰ ਦੇ ਰੂਪ ਵਿੱਚ, ਔਰ ਅੱਜ ਜਿਹੜਾ ਹੈ ਪਾਕਿਸਤਾਨ ਦੇ ਪ੍ਰਧਾਨ ਮੰਤਰੀ ਦੇ ਰੂਪ ਵਿੱਚ ਆਇਆ ਹੈ। ਇਹਨਾਂ ਆਤੰਕਵਾਦੀਆਂ ਦੇ ਘਰ ਜਾ ਕੇ ਇਹਨਾਂ ਨੂੰ ਖਤਮ ਕਰ ਦਿਓ। ਇਹ ਲੜਾਈ ਜਿਹੜੀ ਹੈਗੀ ਹੈ, ਆਰ ਪਾਰ ਦੀ ਹੋਣੀ ਚਾਹੀਦੀ ਹੈ। ਅਸੀਂ ਜੰਗ ਨਹੀਂ ਚਾਹੁੰਦੇ, ਪਰ ਜਿਹੜੇ ਆਤੰਕਵਾਦੀ ਹਰ ਸਦੀ ਵਿੱਚ ਰਾਖਸ਼ ਰੂਪੀ ਰੂਪ ਧਾਰਨ ਕਰਕੇ ਸਾਡੀ ਨਿਰਦੋਸ਼ ਜਨਤਾ ਦਾ ਖੂਨ ਚੂਸਦੇ ਨੇ, ਇਹਨਾਂ ਦਾ ਇੱਕ ਵਾਰੀ ਸਫਾਇਆ ਕਰਨਾ ਚਾਹੀਦਾ ਹੈ। ਜੈ ਹਿੰਦ, ਜੈ ਭਾਰਤ।